ਜੈ ਭੀਮ, ਜੈ ਭਾਰਤ। ਅੱਜ ਦੇ ਇਸ ਐਪੀਸੋਡ ਦੇ ਵਿੱਚ ਮੁਹਾਰਾਂ ਵੱਲੋਂ ਕਿਸ ਤਰ੍ਹਾਂ ਅਠਾਈ ਹਜ਼ਾਰ ਫੌਜ ਨੂੰ ਹਰਾਇਆ ਗਿਆ ਔਰ ਖਾਸ ਕਰਕੇ ਭੀਮ ਕੋਰੇਗਾਂਓ ਮਹਾਰਾਸ਼ਟਰ ਦੇ ਪੂਨੇ ਜ਼ਿਲ੍ਹੇ ਵਿੱਚ ਇੱਕ ਛੋਟਾ ਜਿਹਾ ਪਿੰਡ ਪੈਂਦਾ ਹੈ, ਇਸ ਇਤਿਹਾਸ ਦੇ ਬਾਰੇ ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਭੀਮ ਕੋਰੇਗਾਂਓ ਮਹਾਰਾਸ਼ਟਰ ਦੇ ਪੂਨੇ ਜ਼ਿਲ੍ਹੇ ਵਿੱਚ ਇੱਕ ਛੋਟਾ ਜਿਹਾ ਪਿੰਡ ਪੈਂਦਾ ਹੈ, ਜਿੱਥੇ ਕਿ S C ਸਮਾਜ ਦੇ ਨਾਲ ਸੰਬੰਧਿਤ ਪੰਜ ਸੌ ਮਹਾਰਾਂ ਵੱਲੋਂ ਅਨੁਸੂਚਿਤ ਜਾਤੀਆਂ ਨਾਲ ਕੀਤੇ ਜਾ ਰਹੇ ਅਨਿਆਏ ਦੇ ਖਿਲਾਫ ਇੱਕ ਜਨਵਰੀ ਅਠਾਰਾਂ ਸੌ ਅਠਾਰਾਂ ਨੂੰ ਬਾਜ਼ੀਰਾਓ ਪੇਸ਼ਵਾ ਦੀ ਅਠਾਈ ਹਜ਼ਾਰ ਫੌਜ ਨੂੰ ਹਰਾ ਕੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਸੀ। ਇਸ ਦਿਵਸ ਨੂੰ ਮਹਾਰਾਸ਼ਟਰ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇੱਕ ਜਨਵਰੀ ਇੱਕ ਜਨਵਰੀ ਦਾ ਇਤਿਹਾਸ ਕਿਤੇ ਨਾ ਕਿਤੇ ਜਿਸ ਤਰ੍ਹਾਂ ਪੂਰੇ ਆਵਾਮ ਵਿੱਚ ਜਾਣਾ ਚਾਹੀਦਾ ਹੈ, ਉਸ ਤਰ੍ਹਾਂ ਇਸ ਨੂੰ ਨਹੀਂ ਪਹੁੰਚਾਇਆ ਗਿਆ। ਜੇ ਪਿਛਲੇ ਸਾਲ ਦੀ ਗੱਲ ਕਰੀਏ ਤੇ ਇਸੇ ਦਿਨ ਇੱਕ ਜਨਵਰੀ ਅਠਾਰਾਂ ਸੌ ਅਠਾਰਾਂ ਨੂੰ ਪੇਸ਼ਵਾ ਬਾਜ਼ੀਰਾਓ ਤੇ ਬ੍ਰਿਟਿਸ਼ ਫੌਜ ਦੀ ਜਿੱਤ ਦੀ ਦੋ ਸੌਵੀਂ ਵਰ੍ਹੇਗੰਢ ਕੋਰੇਗਾਂਵ ਭੀਮਾ ਚ ਮਨਾਈ ਜਾ ਰਹੀ ਸੀ, ਜਦੋਂ ਕਿ ਹਿੰਸਾ ਭੜਕ ਗਈ ਸੀ। ਇਸ ਮੌਕੇ ਕਈ ਵਾਹਨ ਸਾੜੇ ਗਏ, ਇੱਕ ਵਿਅਕਤੀ ਦੀ ਜਾਨ ਵੀ ਗਈ। ਦਲਿਤ ਆਗੂ ਬ੍ਰਿਟਿਸ਼ ਫੌਜ ਦੀ ਇਸ ਜਿੱਤ ਦਾ ਜਸ਼ਨ ਮਨਾਉਂਦੇ ਹਨ, ਕਿਉਂਕਿ ਮੰਨਿਆ ਜਾਂਦਾ ਹੈ ਕਿ ਈਸਟ ਇੰਡੀਆ ਕੰਪਨੀ ਨਾਲ ਸੰਬੰਧਿਤ ਜੇਤੂ ਦਲ ਵਿੱਚ ਜ਼ਿਆਦਾਤਰ ਮਹਾਰ ਭਾਈਚਾਰੇ ਦੇ ਲੋਕ ਸ਼ਾਮਲ ਸਨ, ਜਿਨ੍ਹਾਂ ਨੂੰ ਅਛੂਤ ਮੰਨਿਆ ਜਾਂਦਾ ਸੀ। ਇਸ ਨੂੰ ਕੋਰੇਗਾਂਵ ਦੀ ਲੜਾਈ ਵੀ ਕਿਹਾ ਜਾਂਦਾ ਹੈ। ਮਹਾਰਾਂ ਦਾ ਕਹਿਣਾ ਹੈ ਕਿ ਪੇਸ਼ਵਾ ਬਾਜੀਰਾਓ ਦੂਜੇ ਦੀ ਅਗਵਾਈ ਦੇ ਹੇਠ ਅਠਾਈ ਹਜ਼ਾਰ ਮਰਾਠੇ ਪੂਨੇ ਤੇ ਹਮਲਾ ਕਰਨ ਦੀ ਯੋਜਨਾ ਬਣਾ ਰਹੇ ਸਨ। ਰਸਤੇ ਵਿੱਚ ਉਹ ਪੰਜ ਸੌ ਸਿਪਾਹੀਆਂ ਦੀ ਇੱਕ ਕੰਪਨੀ ਫੋਰਸ ਮਿਲਿਆ, ਜੋ ਪੂਨੇ ਦੇ ਵਿੱਚ ਬ੍ਰਿਟਿਸ਼ ਫੌਜ ਦੀ ਤਾਕਤ ਨੂੰ ਹੋਰ ਮਜ਼ਬੂਤ ਕਰਨ ਜਾ ਰਹੀ ਸੀ। ਪੇਸ਼ਵਾ ਨੇ ਕੋਰੇਗਾਂਵ ਵਿੱਚ ਮੌਜੂਦ ਕੰਪਨੀ ਫੋਰਸ ਤੇ ਹਮਲਾ ਕਰਨ ਲਈ ਆਪਣੇ ਦੋ ਹਜ਼ਾਰ ਸਿਪਾਹੀ ਭੇਜੇ। ਈਸਟ ਇੰਡੀਆ ਕੰਪਨੀ ਦੀ ਇਹ ਟੁਕੜੀ, ਜਿਸ ਦੀ ਅਗਵਾਈ ਕੈਪਟਨ ਫਰਾਂਸਿਸ ਸਟੋਟਨ ਨੇ ਕੀਤੀ, ਲਗਭਗ ਬਾਰਾਂ ਘੰਟੇ ਤੱਕ ਆਪਣੀ ਸਥਿਤੀ ਤੇ ਡਟੇ ਰਹੇ ਅਤੇ ਮਰਾਠਿਆਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ। ਬਾਅਦ ਵਿੱਚ ਮਰਾਠਿਆਂ ਨੇ ਫੈਸਲਾ ਬਦਲ ਲਿਆ ਅਤੇ ਪਿੱਛੇ ਹਟ ਗਏ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਜਨਰਲ ਜੋਸਫ ਸਮਿਥ ਦੀ ਅਗਵਾਈ ਹੇਠ ਵੱਡੀ ਟੁਕੜੀ ਬ੍ਰਿਟਿਸ਼ ਟੁਕੜੀ ਉੱਥੇ ਪਹੁੰਚ ਜਾਵੇਗੀ, ਜਿਸ ਦੇ ਨਾਲ ਲੜਾਈ ਆਸਾਨ ਨਹੀਂ ਹੋਵੇਗੀ। ਇਹ ਦਲ ਵਿੱਚ ਭਾਰਤੀ ਮੂਲ ਦੇ ਸਿਪਾਹੀ ਜ਼ਿਆਦਾਤਰ ਦਲਿਤ ਜਾਤੀ ਦੇ ਨਾਲ ਸੰਬੰਧਿਤ ਸਨ ਅਤੇ ਮੁੰਬਈ ਨੇਟਿਵ ਇਨਫੈਂਟਰੀ ਨਾਲ ਸੰਬੰਧਿਤ ਸਨ। ਅਜਿਹੇ ਵਿੱਚ ਦਲਿਤ ਕਾਰਕੁਨ ਇਸ ਘਟਨਾ ਨੂੰ ਦਲਿਤ ਇਤਿਹਾਸ ਦਾ ਇੱਕ ਅਹਿਮ ਹਿੱਸਾ ਮੰਨਦੇ ਹਨ। ਜੇਮਸ ਗ੍ਰਾਂਟ ਡਫ ਨੇ ਆਪਣੀ ਕਿਤਾਬ ਦਾ ਹਿਸਟਰੀ ਆਫ the Marathas ਵਿੱਚ ਇਸ ਲੜਾਈ ਦਾ ਜ਼ਿਕਰ ਕੀਤਾ ਹੈ ਤੇ ਲਿਖਿਆ ਹੈ ਕਿ ਸਾਰੀ ਰਾਤ ਪੈਦਲ ਚੱਲਣ ਤੋਂ ਬਾਅਦ ਉਹ ਨਵੇਂ ਸਾਲ ਦੀ ਸਵੇਰ ਦਸ ਵਜੇ ਭੀਮ ਦੇ ਕੰਢੇ ਪਹੁੰਚੇ, ਜਿੱਥੇ ਉਹਨਾਂ ਨੇ ਕਰੀਬ ਪੱਚੀ ਹਜ਼ਾਰ ਮਰਾਠਿਆਂ ਨੂੰ ਰੋਕਿਆ। ਉਹ ਦਰਿਆ ਵੱਲ ਵਧ ਰਹੇ ਅਤੇ ਪੇਸ਼ਵਾ ਦੇ ਸਿਪਾਹੀਆਂ ਨੇ ਸੋਚਿਆ ਕਿ ਉਹ ਪਾਰ ਕਰਨਾ ਚਾਹੁੰਦੇ ਹਨ, ਪਰ ਜਿਵੇਂ ਹੀ ਉਹਨਾਂ ਨੇ ਪਿੰਡ ਦੇ ਆਲੇ ਦੁਆਲੇ ਦੇ ਖੇਤਰਾਂ ਤੇ ਕਬਜ਼ਾ ਕਰ ਲਿਆ, ਉਹਨਾਂ ਨੇ ਇਸ ਨੂੰ ਚੌਂਕੀ ਵਿੱਚ ਬਦਲ ਦਿੱਤਾ। ਹੈਨਰੀ ਦਾ ਪ੍ਰਿੰਸਪ ਕਿਤਾਬ The History of Political and Military Transactions in India ਵਿੱਚ ਇਸ ਲੜਾਈ ਦੇ ਵਿੱਚ ਮਹਾਰ ਦਲਿਤਾਂ ਦੀ ਬਣੀ ਬ੍ਰਿਟਿਸ਼ ਦਲ ਦੀ ਦਲੇਰੀ ਦਾ ਜ਼ਿਕਰ ਕੀਤਾ ਹੈ। ਇਸ ਕਿਤਾਬ ਵਿੱਚ ਲਿਖਿਆ ਹੈ ਕਿ ਜਦੋਂ ਕੈਪਟਨ ਸਟੋਫਨ ਦੀ ਅਗਵਾਈ ਵਿੱਚ ਇਹ ਟੁਕੜੀ ਪੂਨਾ ਜਾ ਰਹੀ ਸੀ ਤਾਂ ਉਸ ਉੱਤੇ ਹਮਲਾ ਹੋਣ ਦੀ ਸੰਭਾਵਨਾ ਸੀ। ਖੁੱਲ੍ਹੀ ਥਾਂ ਤੇ ਫਸ ਜਾਣ ਦੇ ਡਰ ਤੋਂ ਬਚਣ ਲਈ ਇਹ ਫੋਰਸ ਕੋਰੇਗਾਂਵ ਪਹੁੰਚ ਗਈ ਅਤੇ ਇਸ ਨੂੰ ਆਪਣਾ ਕਿਲ੍ਹਾ ਬਣਾਉਣ ਦਾ ਫੈਸਲਾ ਕੀਤਾ। ਜੇਕਰ ਇਹ ਟੁਕੜੀ ਖੁੱਲ੍ਹੇ ਵਿੱਚ ਫਸ ਗਈ ਹੁੰਦੀ ਤਾਂ ਮਰਾਠਿਆਂ ਦੇ ਹੱਥੋਂ ਇਸ ਦਾ ਬੁਰਾ ਹਾਲ ਹੋ ਸਕਦਾ ਸੀ। ਵੱਖ-ਵੱਖ ਇਤਿਹਾਸਕਾਰਾਂ ਦੇ ਅਨੁਸਾਰ ਇਸ ਲੜਾਈ ਵਿੱਚ ਅੱਠ ਸੌ ਚੌਂਤੀ ਕੰਪਨੀਆਂ ਸਿਪਾਹੀਆਂ ਦੇ ਵਿੱਚੋਂ ਦੋ ਸੌ ਪਝੱਤਰ ਮਾਰੇ ਗਏ। ਜ਼ਖਮੀ ਜਾਂ ਲਾਪਤਾ ਵੀ ਬਹੁਤ ਸਾਰੇ ਹੋਏ। ਇਹਨਾਂ ਦੇ ਵਿੱਚ ਦੋ ਅਧਿਕਾਰੀ ਵੀ ਸ਼ਾਮਲ ਹਨ। ਪੰਜਾਹ ਪੈਦਲ ਫੌਜੀ ਮਾਰੇ ਗਏ ਅਤੇ ਇੱਕ ਸੌ ਪੰਜ ਜ਼ਖਮੀ ਹੋ ਗਏ। ਅੰਗਰੇਜ਼ਾਂ ਦੇ ਅੰਦਾਜ਼ੇ ਅਨੁਸਾਰ ਇਹ ਲੜਾਈ ਵਿੱਚ ਪੇਸ਼ਵਾ ਦੇ ਪੰਜ ਸੌ ਤੋਂ ਲੈ ਕੇ ਛੇ ਸੌ ਸਿਪਾਹੀ ਮਾਰੇ ਗਏ ਜਾਂ ਜ਼ਖਮੀ ਹੋਏ। ਜਿਹੜੇ ਇਤਿਹਾਸਕਾਰ ਮਹਾਰਾਂ ਅਤੇ ਪੇਸ਼ਵਾ ਫੌਜੀਆਂ ਦੇ ਵਿਚਕਾਰ ਹੋਈ ਇਸ ਜੰਗ ਨੂੰ ਵਿਦੇਸ਼ੀ ਹਮਲਾਵਰਾਂ ਅੰਗਰੇਜ਼ਾਂ ਵਿਰੁੱਧ ਭਾਰਤੀ ਹਾਕਮਾਂ ਦੀ ਜੰਗ ਵਜੋਂ ਦੇਖਿਆ ਜਾਂਦਾ, ਉਹ ਅਸਲੋਂ ਗਲਤ ਨਹੀਂ ਸਨ। ਪਰ ਮਹਾਰਾਂ ਦਾ ਮੰਨਣਾ ਹੈ ਕਿ ਮਹਾਰਾਂ ਦੇ ਲਈ ਇਹ ਲੜਾਈ ਅੰਗਰੇਜ਼ਾਂ ਦੀ ਨਹੀਂ, ਸਗੋਂ ਆਪਣੀ ਪਹਿਚਾਣ ਦੀ ਲੜਾਈ ਸੀ। ਪੇਸ਼ਵਾ ਸ਼ਾਸਕਾਂ ਨੇ ਮਹਾਰਾਂ ਨਾਲ ਉਸੇ ਤਰ੍ਹਾਂ ਦਾ ਸਲੂਕ ਕੀਤਾ ਸੀ ਜਿਵੇਂ ਕਿ ਅੰਤ ਆਜ਼ ਯਾਨੀ ਅਛੂਤ ਕਰਦੇ ਸਨ, ਜੋ ਪ੍ਰਾਚੀਨ ਭਾਰਤ ਵਿੱਚ ਜਾਤੀ ਵਿਵਸਥਾ ਤੋਂ ਬਾਹਰ ਸਮਝੇ ਜਾਂਦੇ ਸਨ। ਇਤਿਹਾਸਕਾਰਾਂ ਨੇ ਕਈ ਥਾਵਾਂ ਤੇ ਵੇਰਵੇ ਦਿੱਤੇ ਹਨ ਕਿ ਸ਼ਹਿਰ ਵਿੱਚ ਦਾਖਲ ਹੋਣ ਸਮੇਂ ਮਹਾਰਾਂ ਨੂੰ ਲੱਕ ਦੁਆਲੇ ਝਾੜੂ ਬੰਨ੍ਹ ਕੇ ਰੱਖਣਾ ਪੈਂਦਾ ਸੀ, ਤਾਂ ਜੋ ਇਸ ਝਾੜੂ ਦੇ ਪਿੱਛੇ ਖਿੱਚੇ ਜਾਣ ਨਾਲ ਉਹਨਾਂ ਦੀ ਪਲੀਤ ਅਤੇ ਅਪਵਿੱਤਰਤਾ ਪੈਰਾਂ ਦੇ ਨਿਸ਼ਾਨ ਮਿਟ ਜਾਣ। ਉਸ ਨੂੰ ਆਪਣੇ ਗਲੇ ਵਿੱਚ ਇੱਕ ਭਾਂਡਾ ਲਟਕਾਉਣਾ ਪੈਂਦਾ ਸੀ ਜੋ ਇਸ ਵਿੱਚ ਥੁੱਕ ਸਕੇ ਅਤੇ ਉਸ ਦਾ ਥੁੱਕ ਕਿਸੇ ਵੀ ਉੱਚ ਜਾਤੀ ਦੇ ਵਿਅਕਤੀਆਂ ਨੂੰ ਪਲੀਤ ਅਤੇ ਪਲੀਤ ਨਾ ਕਰ ਸਕੇ। ਉਹ ਉੱਚ ਜਾਤੀਆਂ ਦੇ ਖੂਹਾਂ ਜਾਂ ਛੱਪੜਾਂ ਤੋਂ ਪਾਣੀ ਕੱਢਣ ਬਾਰੇ ਸੋਚ ਵੀ ਨਹੀਂ ਸਕਦੇ ਸਨ। ਇਤਿਹਾਸਕਾਰ ਅਤੇ ਆਲੋਚਕ ਪ੍ਰੋਫੈਸਰ ਰਿਸ਼ੀਕੇਸ਼ ਕਾਮਲੇ ਵੀ ਕੋਰੇਗਾਂਵ ਭੀਮਾ ਦਾ ਦੂਜਾ ਪਾਸਾ ਦੱਸਦੇ ਹਨ। ਉਹ ਦਾਅਵਾ ਕਰਦੇ ਹਨ ਕਿ ਮਹਾਰਾਂ ਨੇ ਮਰਾਠਿਆਂ ਨੂੰ ਨਹੀਂ ਬਲਕਿ ਬ੍ਰਾਹਮਣਾਂ ਨੂੰ ਹਰਾਇਆ ਹੈ। ਬ੍ਰਾਹਮਣਾਂ ਨੇ ਦਲਿਤ ਉੱਤੇ ਜ਼ਬਰਦਸਤੀ ਅਛੂਤ ਥੋਪਿਆ ਗਿਆ ਅਤੇ ਉਹ ਇਸ ਬਾਰੇ ਗੁੱਸੇ ਸੀ। ਜਦੋਂ ਮਹਾਰਾਂ ਨੇ ਬ੍ਰਾਹਮਣਾਂ ਨੂੰ ਇਸ ਪਰੰਪਰਾ ਨੂੰ ਖਤਮ ਕਰਨ ਲਈ ਕਿਹਾ ਤਾਂ ਉਹ ਨਾ ਮੰਨੇ ਅਤੇ ਇਸੇ ਕਰਕੇ ਉਹ ਬ੍ਰਿਟਿਸ਼ ਫੌਜ ਵਿੱਚ ਸ਼ਾਮਲ ਹੋ ਗਏ। ਬ੍ਰਿਟਿਸ਼ ਫੌਜ ਦੇ ਮਹਾਰਾਂ ਨੂੰ ਸਿਖਲਾਈ ਦਿੱਤੀ ਅਤੇ ਉਹਨਾਂ ਨੂੰ ਪੇਸ਼ਵਾਈ ਵਿਰੁੱਧ ਲੜਨ ਲਈ ਪ੍ਰੇਰਿਤ ਕੀਤਾ। ਇਹ ਲੜਾਈ ਜੋ ਬ੍ਰਾਹਮਣਾਂ ਦੁਆਰਾ ਮਰਾਠਾ ਸ਼ਕਤੀਆਂ ਦੇ ਨਾਮ ਤੇ ਲੜੀ ਗਈ ਸੀ, ਅਸਲ ਵਿੱਚ ਉਹਨਾਂ ਦੇ ਵਿਰੁੱਧ ਸੀ ਅਤੇ ਮਹਾਰਾਂ ਨੇ ਉਹਨਾਂ ਨੂੰ ਹਰਾਇਆ ਸੀ। ਇਹ ਯਕੀਨੀ ਤੌਰ ਤੇ ਮਰਾਠਿਆਂ ਵਿਰੁੱਧ ਲੜਾਈ ਨਹੀਂ। ਕਾਮਲੇ ਦਾ ਕਹਿਣਾ ਹੈ ਕਿ ਇਤਿਹਾਸ ਵਿੱਚ ਅਜਿਹੀ ਕੋਈ ਗੱਲ ਨਹੀਂ ਕਿ ਮਹਾਰਾਂ ਅਤੇ ਮਰਾਠਿਆਂ ਦੇ ਖਿਲਾਫ ਕਿਸੇ ਕਿਸਮ ਦੀ ਅਸਹਿਮਤੀ ਜਾਂ ਟਕਰਾਅ ਹੋਵੇ। ਜੇਕਰ ਬ੍ਰਾਹਮਣਾਂ ਨੇ ਛੂਆਛੂਤ ਖਤਮ ਕੀਤਾ ਹੁੰਦਾ ਤਾਂ ਸ਼ਾਇਦ ਇਹ ਜੰਗ ਨਾ ਹੁੰਦੀ। ਉਹ ਕਹਿੰਦੇ ਕਿ ਇਸ ਵਿੱਚ ਮਰਾਠਿਆਂ ਦਾ ਨਾਂ ਇਸ ਲਈ ਲਿਆ ਗਿਆ ਹੈ ਕਿਉਂਕਿ ਬ੍ਰਾਹਮਣਾਂ ਨੇ ਮਰਾਠਿਆਂ ਤੋਂ ਪੇਸ਼ਵਾਈ ਖੋਹ ਲਈ ਸੀ। ਇਹ ਆਖਰੀ ਪੇਸ਼ਵਾਈ ਸ਼ਕਤੀ ਹੈ ਅਤੇ ਅੰਗਰੇਜ਼ ਉਸ ਨੂੰ ਹਰਾਉਣਾ ਚਾਹੁੰਦੇ ਸਨ। ਇਸੇ ਲਈ ਅੰਗਰੇਜ਼ ਫੌਜ ਦੇ ਮਾਹਰਾਂ ਨੂੰ ਨਾਲ ਲੈ ਕੇ ਪੇਸ਼ਵਾ ਰਾਜ ਦਾ ਅੰਤ ਕੀਤਾ। ਸੋ ਦੋਸਤੋ, ਜੇ ਇਸ ਲੜਾਈ ਦਾ ਜ਼ਿਕਰ ਕਰੀਏ ਤੇ ਦੱਸਿਆ ਇਹੀ ਜਾਂਦਾ ਇਤਿਹਾਸ ਦੇ ਵਿੱਚ ਕਿ ਮਤਲਬ ਪੰਜ ਸੌ ਮਹਾਰਾਂ ਵੱਲੋਂ ਅਨੁਸੂਚਿਤ ਜਾਤੀਆਂ ਨਾਲ ਕੀਤੇ ਜਾ ਰਹੇ ਅਨਿਆਂ ਦੇ ਖਿਲਾਫ ਇੱਕ ਬਹੁਤ ਵੱਡਾ ਐਲਾਨ ਸੀ ਔਰ ਅਠਾਈ ਹਜ਼ਾਰ ਫੌਜ ਨੂੰ ਹਰਾਉਣਾ ਇੱਕ ਬਹੁਤ ਵੱਡੀ ਗੱਲ ਸੀ। ਬ੍ਰਿਟਿਸ਼ ਕੰਪਨੀ ਦੇ ਵਿੱਚ ਮਹਾਰਾਂ ਵੱਲੋਂ ਆਪਣੀ ਸ਼ਿਰਕਤ, ਔਰ ਇਹ ਇੱਕ ਇਤਿਹਾਸ ਹੈ ਜੋ ਅੱਜ ਦੀ ਪੀੜ੍ਹੀ ਲਈ ਜਾਣਨਾ ਬਹੁਤ ਜ਼ਰੂਰੀ ਹੈ। ਸੋ ਇਤਿਹਾਸ ਦੱਸਦਿਆਂ ਜੇ ਕੋਈ ਡੇਟ ਜਾਂ ਗਿਣਤੀ ਦਾ ਫਰਕ ਲੱਗਦਾ ਹੈ, ਉਸ ਲਈ ਮਾਫੀ ਚਾਹੁੰਦੇ ਹਾਂ। ਜਿੰਨੀ ਕੁ ਜਾਣਕਾਰੀ ਮਿਲੀ, ਅਸੀਂ ਆਪ ਸਭ ਦੇ ਸਾਹਮਣੇ ਰੱਖੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।